Phagwara ਦੇ ਮੁਹੱਲਾ ਪਲਾਹੀ ਗੇਟ ਦੇ ਨਜ਼ਦੀਕ ਸੁੰਡ ਕਲੋਨੀ ਵਿਖੇ ਐਤਵਾਰ ਦੀ ਰਾਤ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦ ਕੁਝ ਅਣਪਛਾਤੇ ਨੌਜਵਾਨ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੋ ਕੇ ਲੋਕਾਂ ਦੇ ਘਰਾਂ ਬਾਹਰ ਖੜੀਆਂ ਗੱਡੀਆਂ ਦੀ ਭੰਨਤੋੜ ਕਰਦੇ ਨੇ ਤੇ ਮੁਹੱਲਾ ਵਾਸੀਆਂ ਦੇ ਗੇਟਾਂ ਦੇ ਵਿੱਚ ਵੀ ਇਹਨਾਂ ਵੱਲੋਂ ਦਾਤਰ ਮਾਰਨੇ ਸ਼ੁਰੂ ਕਰ ਦਿੱਤੇ ਜਾਂਦੇ ਨੇ, ਜਿਸ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਤੇ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈਆਂ ਨੇ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਸ ਤਰ੍ਹਾਂ ਬੇਖੌਫ ਅਣਪਛਾਤੇ ਨੌਜਵਾਨ ਜਿਨ੍ਹਾਂ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਦਾਤਰ ਮਾਰੇ ਜਾ ਰਹੇ ਨੇ। ਤਾਂ ਮੁਹੱਲਾ ਵਾਸੀਆਂ ਵੱਲੋਂ ਇਸ ਸੰਬੰਧੀ ਇੱਕ ਲਿਖਤੀ ਸ਼ਿਕਾਇਤ ਸਿਟੀ ਪੁਲਿਸ ਨੂੰ ਦਿੱਤੀ ਗਈ ਹੈ। ਮੁਹੱਲਾ ਵਾਸੀਆਂ ਦੇ ਨਾਲ ਥਾਣਾ ਸਿਟੀ ਪਹੁੰਚੇ ਮੌਜੂਦਾ ਐਮਸੀ ਪਿੰਕੀ ਭਾਟੀਆ ਤੇ ਜਗਜੀਵਨ ਕੁਮਾਰ ਨੇ ਦੱਸਿਆ ਕਿ ਐਤਵਾਰ ਦੀ ਰਾਤ ਕਰੀਬ 4:30 ਵਜੇ ਦੱਸਿਆ ਜਾ ਰਿਹਾ ਹੈ ਕਿ ਮੁਹੱਲੇ ਦੇ ਵਿੱਚ ਚਾਰ ਅਣਪਛਾਤੇ ਨੌਜਵਾਨ ਦਾਖਲ ਹੁੰਦੇ ਨੇ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਲੋਕਾਂ ਦੇ ਘਰਾਂ ਤੇ ਹਮਲਾ ਕਰ ਦਿੰਦੇ ਨੇ। ਉਹਨਾਂ ਦੱਸਿਆ ਕਿ ਹਮਲਾਵਰਾਂ ਵੱਲੋਂ 15 ਤੋਂ 20 ਘਰਾਂ ਦੇ ਗੇਟ ਦੇ ਵਿੱਚ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਨੇ ਤੇ ਦੋ ਗੱਡੀਆਂ ਤੇ ਰੇਹੜੀਆਂ ਦੀ ਵੀ ਭੰਨਤੋੜ ਕੀਤੀ ਗਈ ਹੈ। ਮੁਹੱਲਾ ਵਾਸੀਆਂ ਵੱਲੋਂ ਇਸ ਸੰਬੰਧੀ ਇੱਕ ਲਿਖਤੀ ਸ਼ਿਕਾਇਤ ਥਾਣਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਉੱਥੇ ਹੀ ਦੱਸ ਦਈਏ ਕਿ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਹਮਲਾਵਰਾਂ ਦੀ ਪਛਾਣ ਕਰਕੇ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੈਮ, ਕੀ ਨਾਮ ਤੁਹਾਡਾ ਜੀ?
ਸਰ, ਮੇਰਾ ਨਾਮ ਪਿੰਕੀ ਭਾਟੀਆ, ਐਮਸੀ ਪਿੰਕੀ ਭਾਟੀਆ।
ਅੱਛਾ ਮੈਮ, ਕੀ ਮਾਮਲਾ ਜਿਹੜਾ ਕਾਫੀ ਜਨਤਾ ਤੁਸੀਂ ਲੈ ਕੇ ਸਿਟੀ ਥਾਣੇ ਆਏ?
ਕਾਫੀ ਭੰਨ ਤੋੜ ਹੋਈ ਹੈ, ਲੋਕਾਂ ਦੇ ਗੇਟਾਂ ਵਿੱਚ ਦਾਤ ਮਾਰੇ ਹੋਏ ਸੀ, ਇੱਕ ਦੋ ਜਣਿਆਂ ਤੇ ਅਟੈਕ ਵੀ ਹੋਇਆ।
ਅੱਛਾ ਜੀ।
ਹਾਂਜੀ, ਕਾਫੀ ਨੁਕਸਾਨ ਹੋਇਆ ਲੋਕਾਂ ਦਾ।
ਮਤਲਬ ਕੁਝ ਸਾਹਮਣੇ ਨਹੀਂ ਆਇਆ ਕੌਣ ਹੈ ਨੌਜਵਾਨ ਜਿਹੜੇ?
ਹਜੇ ਨਹੀਂ, ਕੁਝ ਸਾਹਮਣੇ ਨਹੀਂ ਆ ਰਿਹਾ।
ਕੀ ਲੱਗਦਾ ਕੋਈ ਮੌਕੇ ਸ਼ਾਇਦ ਕਿਸੇ ਨਾਲ ਰੰਜਿਸ਼ ਵਗੈਰਾ ਹੋਵੇ?
ਸਰ, ਇਨਕੁਆਇਰੀ ਕਰ ਰਹੇ ਆ, ਦੇਖੋ ਕੀ ਬਣਦਾ।
ਕੀ ਹੁਣ ਤੁਸੀਂ ਲਿਖਤੀ ਸ਼ਿਕਾਇਤ ਕਰਨ ਆਏ ਹੋ ਮੌਕੇ ਤੇ?
ਹਾਂਜੀ।
ਪੁਲਿਸ ਨੇ ਮੌਕਾ ਦੇਖਿਆ?
ਸਰ, ਰਾਤ ਨੂੰ ਰਾਊਂਡ ਲਾਇਆ ਸੀ ਸਰ। ਹੁਣ ਦੁਬਾਰਾ ਕਹਿ ਰਹੇ ਆ ਉਹਨਾਂ ਨੂੰ ਫਰਦਰ ਇਨਕੁਆਇਰੀ ਕਰਨ, ਵੀਡੀਓਜ਼ ਦੇਖਣ ਕੌਣ ਹੈਗੇ ਕੌਣ ਨਹੀਂ।
ਹੂੰ ਹੂੰ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਉੱਥੇ ਤੇ?
ਕਾਫੀ ਨੁਕਸਾਨ ਹੋਇਆ।
ਮਤਲਬ ਗੱਡੀਆਂ ਦਾ?
ਗੱਡੀਆਂ ਦੀ ਭੰਨ ਤੋੜ ਹੋਈ।
ਤੇ ਕਿੰਨੇ ਕੁ ਘਰਾਂ ਦਾ?
ਕਾਫੀ ਘਰਾਂ ਦੇ ਗੇਟਾਂ ਵਿੱਚ 15-20 ਘਰ ਹੋਣੇ ਆ ਜਿਨ੍ਹਾਂ ਦੇ ਵਿੱਚ ਦਾਤ ਮਾਰੇ ਹੋਏ ਸੀਗੇ।
ਅੱਛਾ ਜੀ, ਕੀ ਮੰਗ ਕਰਦੇ ਆ, ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ?
ਸਰ, ਇਨਕੁਆਇਰੀ ਕਰਨ, ਦੇਖਣ ਇਹਦੇ ਪਿੱਛੇ ਕਿਹਦਾ ਹੱਥ ਹੈ ਕਿਹਦਾ ਨਹੀਂ, ਪੂਰਾ ਮਾਮਲਾ ਸੁਲਝਾਉਣ, ਕੀ ਹੋਇਆ ਕੀ ਨਹੀਂ, ਕਿਹਨੇ ਕੀਤੀ ਹੈ ਵਾਰਦਾਤ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਗਜੀਵਨ ਕੁਮਾਰ।
ਜੂਨਾ, ਕੀ ਮਾਮਲਾ ਜਿਹੜਾ ਤੁਸੀਂ ਕਾਫੀ ਜਨਤਾ ਦੇ ਨਾਲ ਥਾਣਾ ਸਿਟੀ ਆਏ ਆ?
ਅੱਜ ਸਵੇਰ 4:30 ਵਜੇ ਚਾਰ ਅਣਪਛਾਤੇ ਲੜਕੇ ਸੀ ਜੋ ਮੁਹੱਲਾ ਪਲਾਹੀ ਗੇਟ ਜਗਤ ਰਾਮ ਸੂਨ ਕਲੋਨੀ ਵਿਖੇ ਆਏ ਸੀ ਤੇ ਉਹਨਾਂ ਨੇ ਨਾ ਕੁਛ ਸੁਣਿਆ ਨਾ ਕਰਿਆ ਤੇ ਸਾਰੇ ਮੁਹੱਲੇ ਦੇ ਜਿੰਨੇ ਵੀ ਘਰਾਂ 'ਚ ਉਹਨਾਂ ਕੋਲ ਮਾਰੂ ਹਥਿਆਰ ਸੀ, ਉਹਨਾਂ ਨੇ ਮਾਰਨਾ ਸ਼ੁਰੂ ਕਰ ਦਿੱਤਾ ਤੇ ਕਈਆਂ ਦੇ ਰੇਹੜੀਆਂ ਖੜ੍ਹੀਆਂ ਸੀ, ਗੱਡੀਆਂ ਖੜ੍ਹੀਆਂ, ਉਹ ਭੰਨਤੀਆਂ ਤੇ ਕਈਆਂ ਦੇ ਰੇਹੜੀ, ਬੰਦਾ ਮਜ਼ਦੂਰ ਸੀ, ਉਹਦੀ ਰੇਹੜੀ ਉਲਟੀਆਂ ਕਰਤੀਆਂ, ਚੱਕੇ ਵਿੰਗੇ ਹੋ ਗਏ ਤੇ ਕਈਆਂ ਦੇ ਤੁਸੀਂ ਜਾ ਕੇ ਦੇਖ ਸਕਦੇ ਹੋ ਘਰਾਂ 'ਚ ਉਹਨਾਂ ਦੇ ਜਿੰਦੇ ਵੀ ਟੁੱਟ ਗਏ, ਲੱਤਾਂ ਮਾਰ ਕੇ ਉਹਨਾਂ ਦੇ ਲੋਕ ਵੀ ਟੁੱਟ ਗਏ ਸੀ।
ਤੇ ਗੱਡੀਆਂ ਕਿੰਨੀਆਂ ਤੋੜੀਆਂ ਜੀ?
ਗੱਡੀਆਂ I think ਦੋ ਗੱਡੀਆਂ ਸੀ ਉੱਥੇ ਜੀ ਖੜ੍ਹੀਆਂ।
ਹੂੰ ਹੂੰ ਕੀ ਕਾਰਨ ਕੀ ਹੈ ਜੀਵਨ ਜੋ ਸਾਹਮਣੇ ਕੁਛ ਆਇਆ ਵੀ?
ਕਾਰਨ ਹਲੇ ਸਰ ਜੀ ਕੁਛ ਨਹੀਂ ਪਤਾ ਲੱਗਦਾ ਪਿਆ ਕਿਉਂਕਿ ਰਾਤ ਮੇਰਾ ਘਰ ਥੋੜ੍ਹਾ ਦੂਰ ਸੀ। ਮੈਨੂੰ ਸਵੇਰੇ ਜਦੋਂ ਮੈਂ 5 ਵਜੇ ਹੌਸਪੀਟਲ ਗਿਆ ਤੇ ਮੈਨੂੰ ਆ ਕੇ ਪਤਾ ਲੱਗਾ 5, 5:30 ਵਜੇ ਵੀ ਇੱਦਾਂ ਦਾ ਗੱਲ ਹੋਈ। ਫਿਰ ਇਹਨਾਂ ਨੇ PCR 'ਤੇ ਕਾਲ ਕੀਤੀ, PCR ਬੰਦੇ ਆ ਕੇ ਉਹ ਦੇਖ ਕੇ ਚਲੇ ਗਏ ਸੀ। ਉਹ ਕਹਿੰਦੇ ਤੁਸੀਂ ਥਾਣੇ ਆ ਕੇ ਆਪਣੀ ਕੰਪਲੇਂਟ ਦੇ ਦਿਓ।
ਸੀਸੀ ਕੈਮਰੇ ਫੁਟੇਜ ਦੇ ਵਿੱਚ?
ਹਾਂ, ਸੀਸੀ ਕੈਮਰੇ ਚਾਰ ਬੰਦੇ ਆ ਰਹੇ ਆ, ਉਹਨਾਂ ਕੋਲ ਖੰਡੇ ਆ, ਸਾਰਾ ਕੁਝ ਦਿਖਾਈ ਦੇ ਰਹੇ।
ਕੋਈ ਪਹਿਚਾਣ ਚ ਨਹੀਂ ਆਉਂਦਾ ਪਿਆ?
ਕੋਈ ਪਹਿਚਾਣ ਸਾਨੂੰ ਸੀ, ਕੋਈ ਪਹਿਚਾਣ ਨਹੀਂ ਸਾਨੂੰ, ਕਿਉਂਕਿ ਅਸੀਂ ਦੇਖੇ ਨਹੀਂ ਕੋਈ ਮੁੰਡੇ ਇੱਥੇ ਕਿੱਧਰ ਹੈ ਕਿੱਥੇ ਨਹੀਂ ਹੈ।
ਹੂੰ ਹੂੰ ਕਿਸੇ ਨਾਲ ਕੋਈ ਇਦਾਂ ਲੱਗਦਾ ਹੋਵੇ ਰੰਜਿਸ਼ ਵਗੈਰਾ ਕੋਈ ਇਦਾਂ ਦਾ ਸਾਹਮਣੇ?
ਹਾਂਜੀ, ਉਹ ਕਿਉਂਕਿ ਸਾਡਾ ਮੁਹੱਲਾ ਸਾਰਾ ਇਕੱਠਾ, ਦੇਖੋ ਸਾਰੇ ਬੰਦੇ ਇਕੱਠੇ ਹੋਏ, ਕਿਸੇ ਨੇ ਕਿਹਦੇ ਕੀ ਦੁਸ਼ਮਣੀ ਕੀ ਹੈ। ਇਹ ਤਾਂ ਹੁਣ ਜੀ ਆਪਣੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਮੂਹਰੇ ਕਿ ਜੇ ਜੋ ਕੋਈ ਬੰਦੇ ਹੈਗੇ ਆ ਹੁਣ ਲੱਭ ਕੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹੁਣ ਤੁਸੀਂ ਲਿਖਤੀ ਸ਼ਿਕਾਇਤ ਕਰਨ ਲੱਗੇ ਆ?
ਇਹ ਲਿਖਤੀ ਜੀ ਐਸਓ ਸਾਹਿਬ ਨੂੰ ਦੇ ਰਹੇ ਆ ਤੇ ਉਹ ਹਾਂ ਕੀਤੀ ਜਾਵੇ।
ਇਹ ਠੀਕ ਹੈ, ਤੇ ਮੌਕੇ ਤੇ ਹੋਰ ਤੁਹਾਡੇ ਨਾਲ ਕੌਣ ਆਇਆ?
ਮੌਕੇ ਸਾਰੇ ਸਾਡੇ ਮੌਕੇ ਦੇ ਮੌਜੂਦ MC Pinky Bhatia ਜੀ, ਨਾਲ ਸਾਡੇ ਮੁਹੱਲੇ ਜਿੰਨੇ ਵੀ ਸਾਡੇ ਮੋਹਤਬਾਰ ਆਦਮੀ ਸਾਰੇ ਇੱਥੇ ਪਹੁੰਚੇ ਹੋਏ ਆ ਜੀ।
ਹਾਂ ਸਰ, ਇੱਕ ਪਲਾਹੀ ਗੇਟ ਦੇ ਮਹੱਲਾ ਵਾਸੀ ਥਾਣਾ ਸਿਟੀ ਆਏ ਆ, ਕੀ ਮਾਮਲਾ ਕੀ ਹੈ ਸਾਰਾ ਇਹ?
ਸਰ, ਮੈਂ ਐਸਆਈ ਜਸਵੰਤ ਸਿੰਘ ਜੀ, ਥਾਣਾ ਸਿਟੀ Phagwara ਦੇ ਡਿਊਟੀ ਅਫਸਰ ਸੀਗੇ। ਪਲਾਹੀ ਗੇਟ ਮਹੱਲਾ ਵਾਸੀ ਕੁਛ ਆਏ ਨੇ, ਦਰਖਾਸਤ ਦਿੱਤੀ ਉਹਨਾਂ। ਉਹ ਕਹਿੰਦੇ ਵੀ ਸਾਡੇ ਕੁਝ ਬੰਦੇ ਅਣਪਛਾਤੇ ਬੰਦੇ ਆਏ ਨੇ, ਸਾਡੇ ਘਰ ਦੀ ਭੰਨ ਤੋੜ ਕੀਤੀ ਤੇ ਗੱਡੀ ਦੀ ਭੰਨ ਤੋੜ ਕੀਤੀ। ਦਰਖਾਸਤ ਲਿਖਤੀ ਉਹਨਾਂ ਕੋਲ ਲੈ ਲਈ ਤੇ ਮੌਕੇ ਹਿਸਾਬ ਨਾਲ ਜਾ ਕੇ ਦੇਖ ਕੇ ਤੇ ਉੱਦਾਂ ਜਿੱਦਾਂ ਬਿਆਨ ਲਿਖਾਉਣਗੇ ਉੱਦਾਂ ਦੀ ਕਾਰਵਾਈ ਕਰਦੇ ਹਾਂ।